ਪਿੰਡ ਅਭੀਪੁਰ ਦੇ ਲੋਕਾਂ ਦੀ ਕੀ ਹੈ ਮੰਗ? ਕੀ ਹੈ ਮੰਗ? ਕਿਸ ਨੂੰ ਪੈ ਸਕਦੀ ਹੈ ਸਭ ਤੋਂ ਵੱਧ ਵੋਟਾਂ? ਗ- ਕਿਸ ਨੂੰ ਪੈ ਸਕਦੀ ਹੈ ਸਭ ਤੋਂ ਵੱਧ ਵੋਟਾਂ? ਗੱਲਬਾਤ ਕਰਦੇ ਨੇ ਪਿੰਡ ਦੇ ਲੋਕਾਂ ਨਾਲ, ਕੀ ਕਹਿਣਾ ਇਹਨਾਂ ਦਾ?
ਠੀਕ ਹੈ, ਆਪਾਂ ਐਵੇਂ ਝੂਠ ਨਹੀਂ ਬੋਲਣਾ। ਮੈਂ ਖੁਦ ਹੀ ਗੁਰਦੁਆਰਾ ਸਾਹਿਬ ਸਾਰਾ ਕੁਝ ਕਰਿਆ ਹੈ, ਗਲੀਆਂ ਦੇ ਮਸਲੇ ਜੋ ਵੀ ਹੈ, ਜੋ ਵੀ ਦਿੱਕਤ ਹੈ, ਮੁੱਕਦੀ ਗੱਲ ਹੈ, ਜੋ ਵੀ ਦਿੱਕਤ ਹੈ ਸਾਰੀ ਉਹਨਾਂ ਨੇ ਹੱਲ ਕਰੀ।
ਜਮਾ ਹੀ ਨਹੀਂ, ਵਜੂਦ ਨਹੀਂ ਹੈਗਾ ਆਮ ਆਦਮੀ ਪਾਰਟੀ ਦਾ, ਨਾ ਕਾਂਗਰਸ ਦਾ, ਆਪਣੇ ਅਕਾਲੀ ਪਿੰਡ ਹੈ।
ਬੰਦਾ ਵਧੀਆ ਹੈ ਜੀ, ਹੋਰ ਕੈਂਡੀਡੇਟਾਂ ਨਾਲੋਂ ਇਹ ਬੰਦਾ ਬਹੁਤ ਚੰਗਾ ਜੀ, ਇਮਾਨਦਾਰ ਹੈ ਤੇ ਸਾਡੇ ਇਲਾਕੇ ਦਾ ਜ਼ਿਮੀਦਾਰ ਬੰਦਾ, ਹੰਢਿਆ ਹੋਇਆ ਬੰਦਾ ਜੀ।
ਕੀ ਕਾਰਨ ਆ ਹੋਰ ਪਾਰਟੀ ਨੂੰ ਵੋਟ ਨਹੀਂ ਪੈਣੀ?
ਨਹੀਂ ਜੀ, ਅਕਾਲੀਆਂ ਨੂੰ ਪਾਉਣੀ।
ਜਿੱਤ ਪੱਕੀ ਫੜੀ ਹੋਈ ਹੈ ਜੀ?
ਹਾਂਜੀ, ਪੱਕੀ, ਪਹਿਲਾਂ ਦੀ ਜਦ ਤੇ ਵੋਟਾਂ ਸ਼ੁਰੂ ਹੋਈਆਂ ਪੈਣ।
ਹਾਂਜੀ, ਸਾਡਾ ਸਾਰਾ ਪਿੰਡ ਅਕਾਲੀ ਦਲ ਦੇ ਹੀ ਉਹਦੇ ਵਿੱਚ ਹੈ ਜੀ। ਆਪਣਾ ਇਹਨਾਂ ਨੂੰ ਹੀ ਵੋਟ ਪਾਉਂਗੇ ਜੀ ਅਸੀਂ, ਵੱਧ ਤੋਂ ਵੱਧ ਵੋਟਾਂ ਪਾਉਂਗੇ।
ਆਪਾਂ ਕਰਦੇ ਆ ਪਿੰਡ ਦੇ ਵਿਅਕਤੀ ਦੇ ਨਾਲ ਗੱਲ, ਕਿਸ ਨੂੰ ਵੱਧ ਵੋਟ ਪੈ ਸਕਦੀ ਹੈ ਪਿੰਡ 'ਚ? ਹਾਂਜੀ, ਕੀ ਨਾਮ ਹੈ ਜੀ?
ਜਸਵੰਤ ਸਿੰਘ ਜੀ।
ਅੱਛਾ ਜੀ, ਕਿਸ ਪਾਰਟੀ ਨੂੰ ਉਰੇ ਪਿੰਡ 'ਚ ਸਭ ਤੋਂ ਵੱਧ ਵੋਟ ਪੈ ਸਕਦੀ
ਪੂਰਾ ਅਕਾਲੀਆਂ ਦਾ ਹੀ ਪਿੰਡ ਹੈ ਪਹਿਲਾਂ ਤੇ, ਅਕਾਲੀਆਂ ਨੂੰ ਹੀ ਪੈਣੀ।
ਹੈ? ਅੱਛਾ ਜੀ।
ਹਾਂਜੀ।
ਕਿਆ ਕਾਰਨ ਹੈ ਜੀ ਅਕਾਲੀਆਂ ਨੂੰ ਪਾਉਣ ਦਾ?
ਉਹ ਆਏ ਆ ਜੀ ਕਾਰਨ ਵੀ ਉਹ ਹਰੇਕ ਦੁੱਖ ਸੁੱਖ ਮਾ ਹੁੰਦਾ ਰਣਜੀਤ ਗਿੱਲ। ਇਹ ਝਾੜੂ ਵਾਲਾ ਪਹਿਲਾਂ ਬਣ ਕੇ ਗਿਆ ਪੰਜ ਸਾਲ ਪਹਿਲਾਂ, ਮੁੜ ਕੇ ਆਇਆ ਹੀ ਨਹੀਂ। ਆ ਚੀਜ਼ ਮਾਰਦੀ ਹੈ ਜੀ।
ਆਪ ਪਾਰਟੀ ਨੂੰ ਕਿੱਕਾਂ ਦੇ?
ਨਹੀਂ, ਆਪ ਨੂੰ
ਆਈ ਹੈ ਉਰੇ ਆਪ ਵਾਲੇ?
ਨਹੀਂ, ਕੋਈ ਨਹੀਂ ਆਇਆ ਜੀ ਤੱਕ। ਜਾਂ ਉਹ ਆ ਲਿਆ ਕਾਂਗਰਸ ਦਾ ਕੰਗ ਆ ਲਿਆ ਇੱਕ ਦਿਨ।
ਅੱਛਾ ਜੀ।
ਉਹਨੂੰ ਅਜੇ ਟਿਕਟ ਟੁਕਟ ਹੀ ਨਹੀਂ ਮਿਲੀ। ਔਖਾ ਹੀ ਉਹਦਾ ਤਾਂ ਰਣਜੀਤ ਗਿੱਲ ਦਾ ਹੀ ਹੈ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਆਹੀ ਪਿੰਡ ਹੈ ਜੀ ਅਭੀ।
ਅਹ ਤੇ ਪਿੰਡ ਦੇ ਵਿੱਚ ਕੀ ਲੱਗਦਾ ਇਸ ਵਾਰ ਵੋਟਾਂ ਕਿਹੜੀ ਪਾਰਟੀ ਨੂੰ ਸਭ ਤੋਂ ਵੱਧ ਪੈਣਗੀਆਂ ਜੀ?
ਅਕਾਲੀਆਂ ਨੂੰ ਪੈਣੀ ਹੈ ਜੀ।
ਉਹ ਕਿਉਂ ਜੀ?
ਉਹ ਮਰਜ਼ੀ ਹੈ ਜੀ।
ਮਰਜ਼ੀ ਕਿਉਂ ਹੈ ਜੀ?
ਅਕਾਲੀਆਂ ਨੂੰ ਪਾਉਣੀ ਜੀ, ਪਹਿਲਾਂ ਦੀ ਤੱਕੜੀ ਨੂੰ ਪਾਉਣੀ।
ਕੋਈ ਹੋਰ ਪਾਰਟੀ ਦੇ ਵੀ ਤਾਂ ਆਉਂਦੇ ਹੋਣੇ ਵੋਟਾਂ ਮੰਗਣ ਜੀ?
ਕੋਈ ਵੋਟ ਨਹੀਂ ਜਾਂਦੀ ਜੀ ਹੋਰ।
ਕੀ ਕਾਰਨ ਆ ਹੋਰ ਪਾਰਟੀ ਨੂੰ ਵੋਟ ਨਹੀਂ ਪੈਣੀ?
ਨਹੀਂ ਜੀ, ਅਕਾਲੀਆਂ ਨੂੰ ਪਾਉਣੀ ਹੈ।
ਜਿੱਤ ਪੱਕੀ ਫੜੀ ਹੋਈ ਹੈ ਜੀ?
ਹਾਂਜੀ, ਪੱਕੀ, ਪਹਿਲਾਂ ਦੀ ਜਦ ਤੇ ਵੋਟਾਂ ਸ਼ੁਰੂ ਹੋਈਆਂ ਪੈਣ।
ਅੱਜ ਤੱਕ ਕਦੇ ਹੋਰ ਪਾਰਟੀ ਨੂੰ ਪਾਈ ਵੀ ਨਹੀਂ?
ਨਹੀਂ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਪਿੰਡ ਇਹੀ ਜੀ ਅਭੀਪੁਰ ਹੈ।
ਅ, ਤੇ ਪਿੰਡ ਦੇ ਵਿੱਚ ਇਸ ਵਾਰ ਸਭ ਤੋਂ ਵੱਧ ਵੋਟ ਕਿਹੜੀ ਪਾਰਟੀ ਦੇ ਉਮੀਦਵਾਰ ਨੂੰ ਪੈ ਸਕਦੀ ਹੈ?
ਦੇਖੋ ਜੀ, ਪਹਿਲਾਂ ਵੀ ਅਕਾਲੀ ਦਲ ਨੂੰ ਹੀ ਪੈਂਦੀਆਂ ਤੇ ਹੁਣ ਵੀ ਅਸੀਂ ਅਕਾਲੀ ਦਲ ਨੂੰ ਹੀ ਪਾਉਣੀਆਂ, ਗਿੱਲ ਸਾਹਿਬ ਨੂੰ।
ਸਰ, ਇਹ ਚੱਕਰ ਕੀ ਹੈ ਜੀ, ਜਿਹਨੂੰ ਪੁੱਛੋ ਗਿੱਲ ਸਾਹਿਬ ਗਿੱਲ ਸਾਹਿਬ ਕਰੀ ਜਾਂਦਾ, ਹੋਰ ਪਾਰਟੀਆਂ ਦੇ ਵੀ ਲੀਡਰ ਖੜੇ।
ਚੱਕਰ ਹੈ ਜੀ, ਬੰਦਾ ਵਧੀਆ ਹੈ ਜੀ, ਹੋਰ ਕੈਂਡੀਡੇਟਾਂ ਨਾਲੋਂ ਇਹ ਬੰਦਾ ਬਹੁਤ ਚੰਗਾ ਜੀ, ਇਮਾਨਦਾਰ ਹੈ ਤੇ ਸਾਡੇ ਇਲਾਕੇ ਦਾ ਜ਼ਿਮੀਂਦਾਰ ਬੰਦਾ, ਹੰਢਿਆ ਹੋਇਆ ਬੰਦਾ ਜੀ ਤੇ ਇਮਾਨਦਾਰ ਹੈ, ਭ੍ਰਿਸ਼ਟ ਨਹੀਂ ਹੈ ਅਤੇ ਸਾਡੇ ਨਾਲ ਪਿਆਰ ਬਹੁਤ ਹੈ ਅਤੇ ਸਾਡੇ ਕੰਮ ਵੀ ਇਹਨਾਂ ਨੇ ਮਤਲਬ ਕਰਾਉਣੇ ਹਨ। ਸਾਡੇ ਨਾਲ ਵਾਅਦਾ ਕੀਤਾ, ਜਿਹੜੇ ਕੰਮ ਹੈ ਉਹ ਕਰਾਉਣਗੇ ਤੇ ਅਸੀਂ ਇਹਨਾਂ ਨੂੰ ਵੋਟਾਂ ਬਹੁਤ ਭਾਰੀ ਗਿਣਤੀ ਦੇ ਵਿੱਚ ਪਾਉਂਗੇ।
ਮੁੱਖ ਮੁੱਖ ਮੰਤਰੀ ਸਾਹਿਬ ਚਰਨਜੀਤ ਸਿੰਘ ਚੰਨੀ ਕਹਿ ਰਹੇ ਵੀ ਮੈਂ ਮੇਰੇ ਕੰਮ ਬੋਲਦੇ ਆ ਤੇ ਮੇਰੇ ਕਰਕੇ ਸਾਰੇ ਲੋਕ ਇਸ ਵਾਰ ਕਾਂਗਰਸ ਨੂੰ ਵੋਟਾਂ ਪਾਉਂਗੇ।
ਦੇਖੋ ਜੀ, ਮੁੱਖ ਮੰਤਰੀ ਜਿਹੜੇ ਚੰਨੀ ਸਾਹਿਬ ਹੈ, ਇਹ ਲਾਰੇ ਲਾਈ ਜਾਂਦੇ ਨੇ। ਜਿਵੇਂ ਕਿ ਕਹਿੰਦੇ ਨੇ ਅਸੀਂ ਛੱਤੀ ਹਜ਼ਾਰ ਮੁਲਾਜ਼ਮ ਪੱਕਾ ਕਰ ਦੇਣਾ, ਪੱਕਾ ਕਰਤਾ, ਮਤਲਬ ਕੋਈ ਨਹੀਂ ਕੀਤਾ, ਕੁਛ ਨਹੀਂ ਕੀਤਾ, ਨਾ ਇਹਨਾਂ ਨੇ ਕਰਨਾ ਨਾ ਬਾਤ, ਕੁਛ ਨਹੀਂ ਕਰਨਾ। ਇਹ ਲਾਰੇ ਹੀ ਲਾਉਂਦੇ ਨੇ ਸਿਰਫ। ਪਹਿਲਾਂ ਦੇਖ ਲਓ ਕੈਪਟਨ ਸਾਹਿਬ ਤੇ ਹੁਣ ਇਹ ਚੰਨੀ ਸਾਹਿਬ ਵੀ ਇਦਾਂ ਹੀ ਕਰਦੇ ਨੇ, ਜੋ ਕਿਹਾ ਕਹਿੰਦੇ ਕਰਦੇ, ਨਹੀਂ ਕਰਦੇ ਬਿਲਕੁਲ ਨਹੀਂ। ਇਹਨਾਂ ਤੋਂ ਸਾਨੂੰ ਆਸ ਨਹੀਂ, ਸਾਨੂੰ ਤਾਂ ਅਕਾਲੀ ਦਲ ਬਾਦਲ ਤੋਂ ਹੀ ਆਸ ਹੈ। ਮਤਲਬ ਇਹਨਾਂ ਦੇ ਕੈਂਡੀਡੇਟ ਹੈ ਜਿਹੜੇ ਗਿੱਲ ਸਾਹਿਬ, ਰਣਜੀਤ ਸਿੰਘ ਜੀ ਗਿੱਲ, ਇਹਨਾਂ ਨੂੰ ਅਸੀਂ ਜਿਤਾਵਾਂਗੇ ਤੇ ਇਹਨਾਂ ਤੋਂ ਕੰਮ ਕਰਾਵਾਂਗੇ, ਕਿਉਂਕਿ ਇਹ ਭ੍ਰਿਸ਼ਟ ਨਹੀਂ ਹਨ, ਬਹੁਤ ਹੀ ਇਮਾਨਦਾਰ ਵਿਅਕਤੀ।
ਆਪਣਾ ਨਾਮ ਵੀਰੇ ਨੰਨੀ ਹੈ ਜੀ।
ਕਿਹੜੇ ਪਿੰਡ ਦੇ ਰਹਿੰਦੇ ਆ?
ਆਹ ਇਸੀ ਪਿੰਡ ਲੋਕਲ ਵੀਰੇ ਅਭੀਪੁਰ।
ਤੁਹਾਡੇ ਪਿੰਡ ਸਭ ਤੋਂ ਵੱਧ ਵੋਟ ਕਿਹੜੀ ਪਾਰਟੀ ਨੂੰ ਪੈ ਰਹੀ ਹੈ?
ਵੀਰੇ ਅਕਾਲੀ ਦਲ ਨੂੰ ਉਹ ਪੈ ਰਹੀ ਸ਼ੁਰੂ ਤੋਂ ਹੀ।
ਤੇ ਆਮ ਆਦਮੀ ਪਾਰਟੀ ਜਾਂ ਕਾਂਗਰਸ ਨੂੰ ਕਿੰਨੀ ਕੁ ਵੋਟ ਪੈ ਸਕਦੀ ਪਿੰਡ ਚੋਂ?
ਨਹੀਂ ਵੀਰੇ, ਜਮਾ ਹੀ ਨਹੀਂ, ਵਜੂਦ ਨਹੀਂ ਹੈਗਾ ਆਮ ਆਦਮੀ ਪਾਰਟੀ ਦਾ ਨਾ ਕਾਂਗਰਸ ਦਾ, ਆਪਣੇ ਅਕਾਲੀ ਪਿੰਡ ਹੈ ਸਾਰਾ।
ਹੂੰ ਅਕਾਲੀ ਦਲ ਨੂੰ ਕਿਉਂ ਪੈ ਰਹੀ ਹੈ ਇੰਨੀ ਵੋਟ ਜ਼ਿਆਦਾ?
ਅਕਾਲੀ ਗਿੱਲ ਸਾਹਿਬ ਬੰਦੇ ਵਧੀਆ ਜੀ, ਇੱਕ ਸਮਝਦਾਰ ਹੈ, ਹਰੇਕ ਇਲਾਕੇ ਨਾਲ ਸਾਡੇ ਨਾਲ ਖੜਦੇ ਹੈ, ਬਾਕੀ ਵਧੀਆ ਬੰਦੇ ਹੈ, ਇਨਸਾਨ ਹੈ।
ਮੇਰਾ ਨਾਂ ਜਗਦੀਪ ਸਿੰਘ ਹੈ ਜੀ, ਮੌਜੂਦਾ ਸਰਪੰਚ ਅ, ਵੀ ਹੈ ਆਪਣੇ ਪਿੰਡ ਅਭੀਪੁਰ ਤੋਂ।
ਅੱਜ ਤੁਸੀਂ ਪ੍ਰਚਾਰ ਕਰ ਰਹੇ ਹੋ, ਕਿਹੜੇ ਉਮੀਦਵਾਰ ਦੇ ਹੱਕ ਦੇ ਵਿੱਚ ਵੋਟਾਂ ਮੰਗ ਰਹੇ ਹੋ ਪਿੰਡ?
ਅਸੀਂ ਸ਼ੁਰੂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ ਜੀ। ਅੱਜ ਵੀ ਅਸੀਂ ਸਰਦਾਰ ਰਣਜੀਤ ਸਿੰਘ ਗਿੱਲ ਦੇ ਹੱਕ ਵਿੱਚ ਚੋਣ ਪ੍ਰਚਾਰ ਕਰ ਰਹੇ ਹਾਂ। ਤੋਂ ਭਰੋਸਾ ਦਿਵਾਉਂਦੇ ਅਸੀਂ ਗਿੱਲ ਸਾਹਿਬ ਨੂੰ ਵੀ ਇੱਥੋਂ ਤੋਂ ਆਪਣੀ ਇੱਕ ਇੱਕ ਵੋਟ ਹੈ ਜਿਹੜੀ ਉਹ ਗਿੱਲ ਸਾਹਿਬ ਦੇ ਹੱਕ ਵਿੱਚ ਹੀ ਭੁਗਤੂਗੀ। ਪਹਿਲਾਂ ਵੀ ਇਹ ਅਸੀਂ ਇੱਥੋਂ ਗਿੱਲ ਸਾਹਿਬ ਨੂੰ ਜਿਤਾ ਕੇ ਭੇਜਿਆ ਜੀ।
ਅਹ ਸਰਪੰਚ ਸਾਹਿਬ, ਕਿੰਨੀਆਂ ਵੋਟਾਂ ਹੈ ਪਿੰਡ ਦੀਆਂ ਜੀ?
ਅਹ ਪਿੰਡ ਦੀ ਲਗਭਗ ਚਾਰ ਸੌ ਵੋਟ ਹੈ ਜੀ, ਜਿਹਦੇ ਵਿੱਚ ਤੇ ਸਾਢੇ ਕੁ ਤਿੰਨ ਸੌ ਵੋਟ ਭੁਗਤਦੀ ਹੈ।
ਤੇ
ਵੈਸੇ ਅਸੀਂ ਕਹਿੰਦੇ ਵੀ ਅਸੀਂ ਅੱਸੀ ਜਾਂ ਪਚਾਸੀ ਪਰਸੈਂਟ ਵੋਟ ਗਿੱਲ ਸਾਹਿਬ ਦੀ ਝੋਲੀ ਵਿੱਚ ਪਾ ਕੇ ਭੇਜਾਂਗੇ।
ਜਦੋਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਾਸਤੇ ਵੋਟ ਮੰਗਣ ਵਾਸਤੇ ਜਾਂਦੇ ਹੋ ਤੇ ਲੋਕਾਂ ਦਾ ਕਿਸ ਤਰ੍ਹਾਂ ਦਾ ਪਿਆਰ ਮਿਲਦਾ ਤੁਹਾਨੂੰ?
ਦੇਖੋ ਜੀ, ਜਦੋਂ ਵੀ ਅਸੀਂ ਪਿੰਡ ਵਿੱਚ ਮੇਰੇ ਮੇਰੇ ਇਸ ਨਗਰ ਦੇ ਨਾਲ ਜਦੋਂ ਵੀ ਮੈਂ ਵੋਟ ਮੰਗਣ ਜਾਂਦਾ ਹੈ, ਸਾਰੇ ਆਪਾਂ ਨੂੰ ਇੰਨਾ ਪਿਆਰ ਦਿੰਦੇ ਆ, ਅਸੀਂ ਉਹਨਾਂ ਦੇ ਨਾਲ ਖੜਦੇ ਦਿਨ ਰਾਤ, ਪਰ ਉਹ ਵੀ ਸਾਨੂੰ ਇੰਨਾ ਮਾਣ ਦਿੰਦੇ ਆ। ਜਿੰਨੀਆਂ ਵੀ ਇਲੈਕਸ਼ਨਾਂ ਹੋਈਆਂ ਇੱਥੇ ਹਮੇਸ਼ਾ ਅਕਾਲੀ ਦਲ ਦੀ ਜਿੱਤ ਹੁੰਦੀ ਹੈ ਜੀ।
ਕੀ ਅਪੀਲ ਕਰਦੇ ਹੋ ਪਿੰਡ ਦੇ ਵੋਟਰਾਂ ਨੂੰ?
ਮੈਂ ਆਪਣੇ ਪਿੰਡ ਦੇ ਕੀ ਹੋਰ ਬੰਨੇ ਚੰਨੇ ਦੇ ਸਾਰੇ ਵੋਟਰਾਂ ਨੂੰ ਬੇਨਤੀ ਕਰਦਾ ਹਾਂ ਵੀ ਆਪਣੀ ਇੱਕ ਇੱਕ ਕੀਮਤੀ ਵੋਟ ਹੈ ਜਿਹੜੀ ਉਹ ਸਰਦਾਰ ਰਣਜੀਤ ਸਿੰਘ ਗਿੱਲ ਦੇ ਹੱਕ ਵਿੱਚ ਪਾਉਣੀ ਹੈ ਜੀ। ਅਸੀਂ ਉਹਨਾਂ ਨੂੰ ਜਿਤਾ ਕੇ ਭੇਜਣਾ ਹੈ ਤੇ ਮਾਣ ਹੈ ਸਾਨੂੰ ਗਿੱਲ ਸਾਹਿਬ ਪਰ, ਉਹ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜਾ ਲਾ ਕੇ ਖੜਦੇ ਹੈ।
ਡੋਰ ਟੂ ਡੋਰ ਕਰ ਰਹੇ ਹੋ, ਕਿਸ ਤਰ੍ਹਾਂ ਦਾ ਪਿਆਰ ਮਿਲ ਰਿਹਾ ਲੋਕਾਂ ਨੂੰ ਤੇ ਤੁਹਾਡੇ ਕੋਲ ਕਿੰਨੇ ਪਿੰਡ ਹੈ ਜਿਨ੍ਹਾਂ ਵਿੱਚ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕੰਮ ਕਰ ਰਹੇ ਹੋ?
ਅਸੀਂ ਅੱਜ ਅਭੀਪੁਰ ਪਿੰਡ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਕਰ ਰਹੇ, ਸਰਪੰਚ ਸਾਹਿਬ ਦੇ ਨਾਲ ਲੈ ਕੇ ਔਰ ਪਿੰਡ ਦੇ ਪਤਵੰਤੇ ਸੱਜਣ ਨਾਲ ਲੈ ਕੇ, ਜੋ ਕਿ ਡੋਰ ਟੂ ਡੋਰ ਅਸੀਂ ਜਾਂਦੇ ਹੈ ਤਾਂ ਸਾਨੂੰ ਹਰ ਇੱਕ ਇਨਸਾਨ ਇਹੀ ਗੱਲ ਕਹਿੰਦਾ ਕਿ ਸਾਡੇ ਜੋ ਨੇਤਾ ਹੈਗੇ ਸ਼੍ਰੋਮਣੀ ਅਕਾਲੀ ਦਲ ਸਰਦਾਰ ਰਣਜੀਤ ਸਿੰਘ ਗਿੱਲ ਸਾਹਿਬ, ਉਹ ਬਹੁਤ ਨੇਕ ਇਨਸਾਨ ਨੇ ਔਰ ਸਾਡੇ ਪਿੰਡਾਂ ਦੇ ਵਿੱਚ ਉਹ ਹਰ ਇੱਕ ਜਗ੍ਹਾ ਤੇ ਵਿਚਰਦੇ ਨੇ, ਦੁੱਖ ਦੇ ਵਿੱਚ ਸੁੱਖ ਦੇ ਵਿੱਚ ਸਭ ਦੇ ਨਾਲ ਖੜਦੇ ਨੇ। ਅਸੀਂ ਇੱਕੇ ਪ੍ਰਣ ਕਰਿਆ ਕਿ ਗਿੱਲ ਸਾਹਿਬ ਨੂੰ ਜਿਤਾ ਕੇ ਤਾਂ ਕਿ ਸਾਡੇ ਇਲਾਕੇ ਦਾ ਵਿਕਾਸ ਹੋ ਸਕੇ, ਸਾਡੇ ਇਲਾਕੇ ਦਾ ਜੋ ਕੰਮ ਹੈ ਰਹਿੰਦੇ ਉਹ ਇਲਾਕੇ ਦੇ ਕੰਮ ਸਾਡੇ ਪੂਰੇ ਹੋ ਸਕੇ। ਮੇਰੇ ਜੋ ਸਾਡੀ ਡਿਊਟੀ ਲਾਈ ਹੋਈ ਹੈ, ਸਾਡੇ ਕੋਲ ਸੱਤ ਪਿੰਡ ਨੇ, ਮੀਆਂਪੁਰ, ਤਾਰਾਪੁਰ ਮਾਜਰੀ, ਕਲੋਨੀ ਤਾਰਾਪੁਰ ਔਰ ਗੋਚਰ, ਮਿਰਜ਼ਾਪੁਰ ਔਰ ਅਭੀ, ਇਹ ਪਿੰਡਾਂ ਨੂੰ ਸਾਡੀ ਡਿਊਟੀ ਲਾਈ ਹੋਈ ਹੈ ਔਰ ਸਾਡੇ ਤਾਂ ਸਾਰੇ ਜ਼ਿਲ੍ਹੇ ਦੇ ਵਿੱਚ ਡਿਊਟੀ ਬਣਦੀ ਹੈ ਜ਼ਿਲ੍ਹੇ ਪ੍ਰਧਾਨ ਦੇ ਨਾਤੇ। ਤੋਂ ਮੈਂ ਜਿੱਥੇ ਵੀ ਪਿੰਡਾਂ ਦਾ ਵੀ ਜਾਂਦਾ ਸਾਨੂੰ ਬਹੁਤ ਸਤਿਕਾਰ ਦਿੰਦੇ, ਹਰ ਇੱਕ ਬੰਦਾ ਇਹ ਕਹਿੰਦਾ ਕਿ ਬਾਈ ਜੀ ਤੁਸੀਂ ਚਾਹੇ ਸਾਡੇ ਕੋਲ ਆਓ ਚਾਹੇ ਨਾ ਆਓ, ਪਰ ਅਸੀਂ ਵੋਟ ਇੱਕ ਇੱਕ ਸ਼੍ਰੋਮਣੀ ਅਕਾਲੀ ਦਲ ਲਈ ਨੇਤਾ ਜੋ ਸਾਡੇ ਚੁਣੇ ਗਏ ਨੇ ਸਰਦਾਰ ਰਣਜੀਤ ਸਿੰਘ ਗਿੱਲ ਨੂੰ ਭੁਗਤੇਗੀ ਔਰ ਗਿੱਲ ਸਾਹਿਬ ਨੂੰ ਅਸੀਂ ਬਹੁਮਤ ਦੇ ਨਾਲ ਜਿਤਾ ਕੇ ਭੇਜਾਂਗੇ। ਔਰ ਜਦੋਂ ਜਿਹੜੇ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਹੈ ਉਹ ਇਸ ਪਿੰਡ ਦੇ ਸਾਨੂੰ ਮਾਣ ਹੈ ਕਿ ਇਹ ਪਿੰਡ ਦੇ ਵਿੱਚ ਹਮੇਸ਼ਾ ਸਾਨੂੰ ਜਿਤਾ ਕੇ ਭੇਜਦੇ ਨੇ ਔਰ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।